ਇਹ ਬੰਦਾ ਭਿੜਨ ਦਿਆ। ਇਹ ਉਸਤਾਦ ਕੱਟੀ ਕਟਾ? ਇਹ ਬੱਗੀ ਆ, ਇਹ ਘੋੜੀ ਆ ਨੁਕਰੀ ਜੀ। ਫੁੱਫੜ ਵੀ ਇੱਧਰ ਲੱਗਾ ਮੱਝਾਂ ਬੰਨ੍ਹਣ। ਹਾਂ, ਬੰਨੀ ਜਾ, ਬੰਨੀ ਜਾ। ਆਦੀਆਂ ਭਾਈ ਤੂੰ ਬੰਨ੍ਹ ਲਈਆਂ ਨੇ ਸਾਨੂੰ। ਹੈਂ? ਲਓ ਜੀ, ਡੰਗਰ ਸਾਡੇ ਚੋਏ ਕੇ ਦੋਧੀ ਸਾਡਾ ਆ ਗਿਆ। ਤੇ ਇੱਧਰ ਆ ਬੰਦੇ ਚਾਚੇ ਨੂੰ ਘੇਰੀ ਬੈਠੇ ਨੇ।
ਭਾਈ, ਪੈਸੇ ਫੜੇ ਨੇ, ਮੇਰੇ ਕੋਲ ਮੰਗਣੇ ਨੇ।
ਹਾਂ, ਵੇਖ, ਪੈਸੇ ਉਹਦੇ ਕੋਲ ਨੇ। ਅਗਲੀ ਗੱਲ ਤੇ ਮੈਂ ਦੱਸਣਾ, ਪੈਸੇ ਤੇ ਮੇਰੇ ਕੋਲ ਵੀ ਨੇ। 100 ਦਿੱਤਾ ਸੀ ਤੇ 200-200 ਹੋਏ ਪੈਣੇ ਤੇ ਕੀ ਗੱਲ ਐ?
ਪੈਸੇ ਚਾਚੇ ਕੋਲ ਵੀ ਨੇ।
ਦੋਵੇਂ ਟੁੱਟੇ ਦੇ। ਠੀਕ ਪਏ ਦੇ। ਆ ਮੁੰਡੇ ਨੂੰ ਠੀਕ ਪਏ ਦੇ ਜਰਾ। ਇਹ ਮੰਗਦਾ ਈ। ਇਹ ਮੰਗਦਾ ਈ ਨਹੀਂ, ਮੇਰੇ ਕੋਲ ਪੈਸੇ ਨਹੀਂ ਮੰਗਣ ਦਿਆ।
ਤੂੰ ਮੇਰੇ 100 ਰੁਪਇਆ ਵਾਪਸ ਕਰ, ਤੁਸੀਂ ਕਿਉਂ ਚੁੱਕੇ?
ਕਿਆ ਮੈਂ ਮੰਗਦਾ ਪਿਆ? ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ 'ਚ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਆ, ਉਹ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਆ ਜਾਓ ਵੀਡੀਓ ਵੱਲ। ਲਓ ਜੀ, ਕੱਢ ਲਈਆਂ ਮੱਝਾਂ। ਇੱਧਰ ਵੀ ਬਾਂਹ ਬਾਂਹ ਲੱਗੀ। ਮੈਂ ਵਾੜੀ ਆ ਛੱਪੜ ਦੇ ਵਿੱਚ ਹੁਣ। ਲਓ ਜੀ, ਛੱਪੜੇ ਵਾੜ ਦਿੱਤੀਆਂ ਨੇ। ਹੁਣ ਜੇ ਪੱਠੇ ਪੁੱਠੇ ਪਾ ਲੈਨੇ ਆ ਇਹਨਾਂ ਨੂੰ ਉੱਤੇ ਬੰਨ੍ਹ ਕੇ ਤੇ ਆਪਾਂ ਲਾਵਾਂਗੇ ਚੁਆਈ। ਕਿਉਂਕਿ ਅੱਜ ਦਾ ਜਿਹੜਾ ਵਲੌਗ ਉਹ ਕੀਤਾ ਥੋੜ੍ਹਾ ਲੇਟ ਸ਼ੁਰੂ, ਤੇ ਜਿਹੜਾ ਨਾ ਕੰਮ ਕਾਰ ਹੈਗਾ ਸੀ ਅੱਜ, ਤਾਂ ਕਰਕੇ ਵਲੌਗ ਜਿਹੜਾ ਨਾ ਥੋੜ੍ਹਾ ਲੇਟ ਸ਼ੁਰੂ ਕੀਤਾ। ਅੱਜ ਗਰਮੀ ਵੀ ਬੜੀ ਆ, ਸੋ ਧੁੱਪ ਵੀ ਬਾਹਲੀ ਲੱਗੀ ਹੋਈ ਆ ਜੀ। ਲਓ ਜੀ, ਮੱਝਾਂ ਬੰਨ੍ਹ ਦਿੱਤੀਆਂ ਨੇ, ਪੱਠੇ ਖਾਂਦੀਆਂ ਨੇ ਤੇ ਇੱਧਰ ਅੰਦਰ ਵੀ ਪਾ ਤੇ ਨੇ ਪੱਠੇ। ਹੁਣ ਸ਼ਾਮ ਤੱਕ ਖਾਣਗੀਆਂ ਪੱਠੇ। ਬਾਹਰਲੀਆਂ ਆਪਾਂ ਲਾ ਦਿਆਂਗੇ ਚੁਆਈ। ਚਲੋ। ਲਓ ਜੀ, ਪਾਣੀ ਅਸੀਂ ਡਾਹੁਣੇ ਗਾਵਾਂ ਨੂੰ, ਚੁਆਈ ਕਰਨ ਲੱਗੇ ਸ਼ੁਰੂ। ਤੇ ਆਹ ਬੰਦਾ ਭਿੜਨ ਦਿਆ। ਇਹ ਉਸਤਾਦ ਕੱਟੀ ਕਟਾ? ਇਹ ਬੱਗੀ ਆ, ਇਹ ਘੋੜੀ ਆ ਨੁਕਰੀ। ਲੈ ਵੀ ਪਾਣੀ ਹੀ ਡਾਹੁਣੇ ਆ ਤੇ ਕਰਨੇ ਆ ਚਵਾਈ ਸ਼ੁਰੂ। ਚਾਚੇ ਦੇ ਮੂੰਹ ਨੂੰ ਕੀ, ਮਾਸ਼ਾ ਐਡਾ ਸੋਹਣਾ ਤਾਂ ਮੂੰਹ ਆ।
ਚਬਾੜੀ ਡਿੰਗੀ ਹੋਈ, ਮੈਂ ਵੇਖਦਾ ਪਿਆ ਵੀ ਆ, ਮੈਂ ਇਹੋ ਜਿਹਾ ਕਦੇ ਵੇਖਿਆ ਨਹੀਂ ਨੁਕਰਾ ਘੋੜਾ।
ਵੇਖੀਂ وی نا۔ ਲਓ ਜੀ, ਡੰਗਰ ਸਾਡੇ ਚੋਏ ਕੇ ਦੋਧੀ ਸਾਡਾ ਆ ਗਿਆ। ਤੇ ਇੱਧਰ ਆ ਬੰਦੇ ਚਾਚੇ ਨੂੰ ਘੇਰੀ ਬੈਠੇ ਨੇ।
ਭਾਈ, ਪੈਸੇ ਫੜੇ ਨੇ, ਮੈਂ ਮੇਰੇ ਕੋਲ ਮੰਗਣੇ ਨੇ।
ਹਾਂ, ਵੇਖ, ਪੈਸੇ ਉਹਦੇ ਕੋਲ ਨੇ। ਅਗਲੀ ਗੱਲ ਤੇਰੇ ਮੈਂ ਦੱਸਣਾ, ਪੈਸੇ ਤੇ ਮੇਰੇ ਕੋਲ ਵੀ ਨੇ। 100 ਦਿੱਤਾ ਸੀ ਤੇ 200-200 ਹੋਏ ਪਏ ਨੇ ਇਹਦੇ, ਕੀ ਗੱਲ ਐ?
ਪੈਸੇ ਚਾਚੇ ਕੋਲ ਵੀ ਨੇ।
ਪੈਸੇ ਚਾਚੇ ਕੋਲ ਵੀ ਆਣ।
ਉਹਦੇ ਕੋਲ ਮੇਰੇ ਪੈਸੇ।
ਕਿਹਦੇ ਕੋਲ?
100 ਰੁਪਇਆ ਫੜਾ ਮੈਨੂੰ।
ਮੈਨੂੰ ਫੜਾਈ।
ਹਾਂ ਟੀਟੂ।
ਫੜਾਈ।
ਉਹਨੇ ਪਕੜ ਲਏ। ਆ ਪੈਸੇ ਨਹੀਂ ਦੇ।
ਹੁਣ ਦੱਸ ਕਿਹਦੇ ਕੋਲ ਨੇ, ਹੁਣ ਦੱਸ ਹੈ ਕਿਹਦੇ ਕੋਲ ਨੇ? ਹੈਂ?
ਮੇਰੇ ਕੋਲ।
ਪੈਸੇ ਸਰਾਰ ਕੋਲ ਨਹੀਂ।
ਆਹ ਜਹਾਜ਼ ਬਣਿਆ,
ਆਹ ਜਹਾਜ਼ ਬਣਿਆ, ਆਹ ਵੇਖ।
ਆਹ ਜਹਾਜ਼ ਬਣਿਆ।
ਜਹਾਜ਼ ਇੱਥੇ ਅਸਲ ਬਣਿਆ, ਆਹ ਵੇਖ। ਆਹ ਜਹਾਜ਼।
ਨਹੀਂ, ਨਹੀਂ,
ਆਹ ਵੇਖ, ਆਹ ਤੂੰ ਜਹਾਜ਼ ਬਣਾ ਕੇ ਸੁੱਟਿਆ ਸੀ। ਆਹ ਵੇਖ।
ਤੂੰ ਬੁੱਝਿਆ ਈ ਕੋਈ ਨਹੀਂ।
ਆਹ ਵੇਖ ਲਾ, ਆਹ ਜਹਾਜ਼ ਬਣਿਆ ਹੋਇਆ।
ਤੂੰ ਬੁੱਝਿਆ ਈ ਕੋਈ ਨਹੀਂ।
ਉਹ ਜਹਾਜ਼ ਉਹਦੇ ਕੋਲ ਬਣਿਆ ਹੋਇਆ।
ਤੂੰ ਮੇਰੇ
ਆਹ ਲੈ ਚਾਚਾ ਫੜ ਯਾਰ, ਆਹ ਲੈ।
ਮੈਨੂੰ ਪਤਾ ਹੈ।
ਚੱਲ ਇੱਧਰ ਆ ਨਾ।
ਫੜਾ ਮੈਨੂੰ।
ਆ 100 ਵੀ ਦੇ, ਅਸੀਂ ਬੋਤਲ ਲੈ ਕੇ ਆਈਏ, ਚੱਲ।
ਚੱਲ ਦੇ, ਮੈਂ ਫੋਨ।
ਹੈਂ? ਪਹਿਲੇ 100 ਰੁਪਇਆ ਫੜਾ ਦੇ, ਜਾ ਤਾਏ ਨੂੰ ਫੜਾ ਕੇ, ਤਾਏ ਨੂੰ ਫੜਾ। ਪਹਿਲੇ ਤਾਏ ਨੂੰ ਫੜਾ, ਚੱਲ।
ਆਪੇ ਲੈ ਆਵਾਂਗੇ ਬੋਤਲ।
ਜਾ।
ਨਹੀਂ।
ਵੱਡੀ ਲੈ ਕੇ ਆਵਾਂਗੇ, ਜਾ। 100 ਪਾਵਾਂਗੇ।
ਜਾ ਦੋਧੀ ਉਹਨੂੰ ਬੋਤਲ ਪਵਾਈਏ ਨਾਲੇ, ਚੱਲ। ਦੋਧੀ ਨੇ ਤਾਂ ਪਵਾਣੀ ਨਹੀਂ ਸੀ।
ਤੂੰ ਦੇ ਪਹਿਲੇ 100।
ਦੋਵੇਂ ਟੁੱਟੇ ਦੇ। ਤੂੰ ਠੀਪੇ ਦੇ। ਆ ਮੁੰਡੇ ਨੂੰ ਠੀਪੇ ਦੇਈਂ ਜਰਾ ਇਹ।
ਮੈਂ ਕੋਈ ਠੀਪੇ ਲੈ।
ਇਹ ਮੰਗਦਾ ਈ। ਇਹ ਮੰਗਦਾ ਈ ਨਹੀਂ, ਮੇਰੇ ਕੋਲ ਪੈਸੇ ਨਹੀਂ ਮੰਗਣ ਡਿਆ।
ਤੂੰ ਮੇਰਾ 100 ਰੁਪਇਆ ਵਾਪਸ ਕਰ, ਤੁਸੀਂ ਕਿਉਂ ਚੁੱਕਿਆ?
ਕਿਆ ਮੈਂ ਮੰਗਦਾ ਪਿਆ? ਹਾਂ? ਆਹ ਮੈਂ ਮੰਗਦਾ ਪਿਆ।
100 ਰੁਪਇਆ ਵਾਪਸ ਕਰ। 100 ਰੁਪਇਆ।
ਆਹੋ। ਆ ਦੇ ਜਾ ਠੀਪੇ ਬਾਲ ਨੂੰ।
ਓ ਮੈਂ ਨਹੀਂ ਲੈਣਾ, ਤੂੰ ਜਾ।
ਵਧੀਆ। ਆ ਬਾਲ ਨੂੰ ਠੀਪੇ ਦੇ ਦੇ ਯਾਰ। ਨਹੀਂ ਠੀਪਾ ਇਹ ਹੁਣ।
ਮੈਂ ਨਹੀਂ ਲੈਣਾ।
ਇਹ ਮੰਗਦਾ ਈ ਇਹ ਵੀ।
ਤੂੰ ਮੈਨੂੰ 100 ਰੁਪਇਆ ਦੇ।
ਤੂੰ ਅਗਲਾ ਵੀ 100 ਦੇ ਨਾਲ ਜਾਨ ਛੁਡਾ ਵਿੱਚ। ਲੈ ਬੋਤਲ ਲਿਆਈਏ ਚੱਲ।
200 ਦਾ ਮਿਲਦੀ ਬੋਤਲ।
ਲਿਆ ਬੋਤਲ। ਹੈਂ?
ਮੈਂ ਬੋਤਲ ਮਿਲਦੀ ਬੋਤਲ।
ਹਾਜੀ, ਆਹ ਕੁੱਤੇ ਵਾਲੀ ਚੈਨ ਤੂੰ ਫੜੀ ਹੋਈ। ਇਹ ਨਾ ਕੁੱਤੇ ਨੂੰ ਪਾਈ ਸੀ।
ਆਹੋ, ਚੇਂਜ, ਡਿਊਟੀ ਚੇਂਜ ਹੋ ਗਈ।
ਮੈਂ ਤੈਨੂੰ ਆਖਿਆ ਉਹਨਾਂ ਪਾਈ ਸੀ। ਉਹ ਪਹਿਲੇ ਦੀ ਸੀ, ਹੁਣ ਤੂੰ ਦੇ ਛੱਡੀ। ਲਓ ਜੀ।
ਇਹ ਕੁੱਤੇ ਦੀ ਚੇਨ ਏ।
ਆਹ ਲੈ।
ਇਹ ਮਸ਼ੀਨ ਵਿੱਚ।
ਲੈ ਚਾਚਾ ਬਣਾ।
ਇਹ ਭਰਨ ਰਫੜੂ ਵਾਲਾ ਨੂੰ ਦਿਆ।
ਹਾਂ, ਰਫੜੂ ਵਾਲਾ ਫੜ ਲਾ ਏ।
ਮੈਂ ਰਫੜੂ ਵਾਲਾ ਬੜਾ ਮੁਨਾਫ ਚੋਰ।
ਲੈ ਚਾਚੇ ਨੂੰ ਚੋਰ ਆਖ ਛੱਡਿਆ। ਚਾਚਾ, ਹੁਣ ਤੂੰ ਕੀ ਜਵਾਬ ਦੇਂਗਾ?
ਮੈਂ ਕੀ ਇਹਨੂੰ ਜਵਾਬ ਦੇਣਾ ਏ, ਚੌੜਿਆਂ ਕੰਨਾਂ ਰਫੜੂ।
ਮੁਨਾਫ ਚੋਰ ਦੇ ਬਾਲ ਚੋਰ।
ਲੈ ਸੁਣ ਲਾ।
ਨਹੀਂ, ਇਹ ਵੀ।
ਇਹ ਕੱਢ ਦਿਆਂਗੇ। ਲਓ ਜੀ, ਵਰਦੀ ਲਈ ਆਪਾਂ ਬਦਲ, ਤੇ ਬਦਲ ਕੇ ਹੁਣ ਚੱਲੇ ਆਂ ਪੱਠਿਆਂ ਨੂੰ। ਤੇ ਪੱਠੇ ਵੀ ਆਪਣੇ ਭਰੇ ਪਏ ਨੇ ਜੇ, ਪੱਠੇ ਭਰੇ ਪਏ ਨੇ। ਤੇ ਕਿਤੇ ਹੋਰ ਦੂਰ ਟੱਕ ਲਾਉਨੇ ਆਂ ਅੱਜ ਪੱਠੇ ਦੇ ਪਏ, ਪਰ ਵੇਖੋ ਹੁਣ ਕਿਹੜੀ ਜਗ੍ਹਾ ਤੇ ਹੱਥ ਲਾਉਨੇ ਆਂ। ਦਾਤਰ ਲਈਏ ਕੱਢ।
ਦਾਤਰ وچ ای ਪਏ نیں، ਪੇਰ ਤਾਂ ਗੋਲੂ ਹੋ ਜਾਣੇ ਅੱਜ, ਬਚਤ ਹੋ ਗਈ। ਲਓ ਜੀ, ਆਹ ਦਾਤਰ ਪਏ ਨੇਂ ਆਪਣੇ, ਚੱਕ ਲਈਏ। ਚਾਚੇ ਹੋਣੀ ਗਏ ਨੇਂ ਜਵੀ ਵੱਢਣ, ਚਾਚੇ ਹੋਣੀ ਗਏ ਨੇਂ ਜਵੀ ਵੱਢਣ। ਉਹ ਆਉਂਦੇ ਨੇਂ, ਪਤਾ ਲੱਗਦਾ ਕਿੱਥੋਂ ਵੱਢਣੇ। ਲਓ ਜੀ, ਅੱਧੇ ਕੁ ਪੱਠੇ ਭਰੇ ਪਏ ਨੇਂ ਤੇ ਅੱਧੇ ਪੱਠੇ ਜਿਹੜੇ ਨੇਂ ਸੁੱਕੇ ਨੇਂ ਵਿੱਚ। ਸੋ ਇੱਧਰੋਂ ਸੁੱਕੇ ਵਾਲੀ ਸਾਈਡ ਤੋਂ ਆਪਾਂ ਲਾਉਂਦੇ ਆਂ ਹੱਥ ਹੁਣ ਤੇ ਵੱਢ ਲਈਏ ਦਬਾ ਦਬ। ਲਓ ਜੀ, ਪੱਠੇ ਵੱਢ ਕੇ ਆਪਾਂ ਹੋ ਗਏ ਆਂ ਵਿਹਲੇ, ਚੱਲੇ ਆਂ ਡੇਰੇ ਤੇ। ਸ਼ਾਮ ਹੋ ਗਈ ਏ, ਚੱਲ ਕੇ ਮੱਝਾਂ ਬੰਨ੍ਹ ਕੇ ਤੇ ਪਾਣੀ ਪੂਣੀ ਡਾਹੁੰਦੇ ਆਂ। ਸ਼ਾਮ ਹੋ ਗਈ ਏ, ਸਾਰੇ ਆਪੋ ਆਪ ਘਰਾਂ ਨੂੰ। ਤੇ ਆਪਾਂ ਵੀ ਚੱਲਦੇ ਆਂ ਤੇ ਨਿਬੇੜੀਏ ਆਪਦਾ ਕੰਮ। ਲਓ ਜੀ, ਮੱਝਾਂ ਛੱਡ ਲਈਆਂ ਨੇਂ ਛੱਪੜੇ। ਕੁਛ ਕੁ ਥੋੜ੍ਹਾ ਜਿਹਾ ਮੌਸਮ ਵੀ ਖਰਾਬ ਆ। ਉਹ ਭਾਂਡਾ ਡਿੱਗ ਪਿਆ ਯਾਰ, ਭਾਂਡਾ ਚੁੱਕ। ਇਹ ਬੜੀਆਂ ਤੰਗ ਕਰਦੀਆਂ ਨੇਂ ਇਸ ਟਾਈਮ। ਹਟ ਜਾ। ਹੋ, ਹੋ। ਹਟ ਜਾ। ਚੱਲ ਨਹਾ ਲਾ ਗਾਂਹ। ਉਹ ਮੁੰਡਾ ਲਿਆਂਦਾ ਕੈਮਰਾਮੈਨ, ਤੇ ਚਲੋ ਦੋ ਚਾਰ ਇੰਸਟਾਗ੍ਰਾਮ ਵਾਸਤੇ ਰੀਲਾਂ ਸ਼ੀਲਾਂ ਬਣਾ ਲਈਏ, ਨਾਲੇ ਵਾਹਵਾ ਦਿਨ ਹੋ ਗਏ ਬਣਾਈਆਂ ਨਹੀਂ, ਇਹਨਾਂ ਨਾਲੇ ਪਾਣੀ ਪੂਣੀ ਡਾਹ ਲਈਏ ਜੀ। ਫੁੱਫੜ ਵੀ ਇੱਧਰ ਲੱਗਾ ਮੱਝਾਂ ਬੰਨ੍ਹਣ। ਹਾਂ, ਬੰਨ੍ਹੀ ਜਾ, ਬੰਨ੍ਹੀ ਜਾ। ਆਵਦੀਆਂ ਭਾਈ ਤੂੰ ਬੰਨ੍ਹ ਲਈਆਂ ਨੇਂ ਸਾਨੂੰ। ਹੈਂ? ਚਲ ਅੰਦਰ। ਚੱਲ ਵੀ ਚਲੋ, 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 ਗਾਂਹ ਮਿੰਟ ਮਾਰੋ ਗਾਂਹ। ਹਾਂ ਜੀ। ਠੀਕ ਏ, ਦੇ ਲਾ ਵਾਰਨਿੰਗ ਫੁੱਫੜ ਨੂੰ ਤੂੰ। ਫੁੱਫੜ ਨਾਲ ਯਾਰ ਹੱਸ ਖੇਡ ਲਈਦਾ। ਚਲੋ ਜੀ। ਲਓ ਜੀ, ਹੋ ਗਿਆ ਫਲਾ ਬੰਦ। ਇਹ ਅੰਦਰ ਖਾਣਗੀਆਂ ਪੱਠੇ ਤੇ ਆਪਾਂ ਵੀ ਹੋਈਏ ਵਿਹਲੇ ਤੇ ਵਲੌਗ ਕਰੀਏ ਐਂਡ। ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਾਂ ਮਿਲਦੇ ਆਂ ਇੱਕ ਨਵੇਂ ਵਲੌਗ 'ਚ।